ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Sekhon Dairy Farm Moom ਦੇ ਵਿੱਚ। ਲਓ ਜੀ ਦੋਸਤੋ, ਅੱਜ ਕਰਾਉਂਦੇ ਹਾਂ ਤੁਹਾਨੂੰ ਸ਼ੌਕ ਤੇ ਨੀਲੀ ਰਾਵੀ ਦੇ ਜਾਨਵਰ ਤੁਹਾਨੂੰ ਅੱਜ ਸਾਰੇ ਦਿਖਾਵਾਂਗੇ ਆਪਣੇ। ਤੇ ਜਿਹੜਾ ਆਪਣਾ ਦੋਸਤੋ ਡੇਅਰੀ ਫਾਰਮ ਆ, ਇਹ ਨੀਲੀ ਰਾਵੀ ਦਾ ਹੀ ਆ ਤੇ ਪਿੰਡ ਆਪਣਾ ਮੋਮ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਰਹਿ ਗਿਆ ਮਹਿਲ ਕਲਾਂ। ਤੇ ਜਾਣਕਾਰੀ ਲਈ ਬਾਈ ਜੀ ਨੰਬਰ ਆਪਣਾ ਨੋਟ ਕਰ ਲਓ, 9872109177। ਤੇ ਲਓ ਦੋਸਤੋ, ਸਭ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦਿਖਾ ਦਾਂ ਜਿਹੜੀਆਂ ਤਿੰਨ ਕੱਟੀਆਂ, ਤਿੰਨੇ ਹੀ ਆਪਣੇ ਬਾਜ ਝੋਟੇ ਦੀਆਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਦੋ ਛੋਟੀਆਂ, ਇੱਕ ਵੱਡੀ, ਇੱਕ ਝੋਟੀ ਜਿਹੜੀ ਗੱਭਣ ਆ ਬਾਜ ਝੋਟੇ ਦੀ, ਉਹ ਵੀ ਦਿਖਾਵਾਂਗੇ। ਇੱਧਰ ਆਪਣਾ ਖੜਾ ਬਾਜ, ਜਿਹੜਾ ਇੱਕ ਮੇਲੇ ਦਾ ਚੈਂਪੀਅਨ, ਬਹੁਤੇ ਵੀਰਾਂ ਨੂੰ ਪਤਾ ਹੈਗਾ। ਤੇ ਡਾਇਰੈਕਟ ਕ੍ਰੋਸਿੰਗ ਲਈ ਛੱਡਦੇ ਆ ਵੀਰ ਜੀ ਆਪਾਂ, ਪਰ ਛੱਡਦੇ ਆ ਉਹੀ ਮੱਝ ਤੇ ਜਿਹੜੀ ਕੋਈ ਚੰਗੀ ਆ, ਨੀਲੀ ਰਾਵੀ ਜਾਂ ਗ੍ਰੇਡਡ ਮੱਝ ਚੰਗੀ ਆ ਜਿਹੜੀ ਕੁਆਲਿਟੀ ਦੀ, ਉਹ ਤੇ ਛੱਡ ਦਈਦਾ। ਨਾਲ ਹੀ ਇਹਦੇ ਆਪਣਾ ਦੋਸਤੋ ਖੜਾ ਛੋਟਾ ਬਾਜ, ਬਾਜ 2, ਜਿਹੜਾ ਬੂਰਾ ਗਾ, ਇਹਨੂੰ ਵੀ ਆਪਾਂ ਹੁਣ ਛੱਡ ਰਹੇ ਹਾਂ। ਨਾਲ ਦੀ ਮੱਝ ਕ੍ਰੋਸ ਕਰਾਈ ਆ, ਅੱਗੇ ਚੰਗੀਆਂ ਦੋ ਚਾਰ ਝੋਟੀਆਂ ਤੋਂ ਕ੍ਰੋਸ ਕਰਾਵਾਂਗੇ। ਤੇ ਕਿਉਂਕਿ ਇਹ ਆਪਾਂ ਲਿਆ ਜਿਵੇਂ ਅੱਗੇ ਬਾਜ ਦੀਆਂ ਧੀਆਂ ਨੇ।